ਕੀ ਹਾਲ ਹੈ ਜੀ?
ਹੁਣ ਚੱਲ।
ਠੀਕ ਹੈ, ਦੇਖਦਾ ਆ ਅੰਦਰ ਦੇਖੀਏ ਮਾੜਾ ਜਿਹਾ।
ਸਪਰਿੰਗ ਰੋਲ, Momo ਬੋਲੋ।
ਇਹ ਪਾਜੀ ਵੀ ਆਏ ਅੰਦਰ, ਦੇਖ ਲਿਆ ਤਾਂ ਮੈਂ ਆਇਓ ਹਮੇ ਵੀ ਦੇਖ ਲਈਏ ਮੜਾ, ਲੋਕਾਂ ਨੂੰ ਦਿਖਾ ਦਈਏ ਨਾਲੇ।
ਹਾਂਜੀ ਹਾਂ, ਦੇਖ ਲਿਆ। ਚਲੋ ਚਲੋ, ਆ ਜਾਓ,
ਆਇਓ ਆ ਦੇ, ਇੱਥੇ ਸ਼ੁਰੂ ਕਰ ਲੈ ਰਵੀ।
ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ ਵਿੱਚ ਦੇਖੋ, ਇਟਾਲੀਅਨ ਟਾਇਲ ਲੱਗੀ ਹੋਈ ਹੈ।
ਤੇਰੀ
ਬਾਥਰੂਮ ਵਿੱਚ ਇਟਾਲੀਅਨ ਟਾਇਲ ਲੱਗੀ ਹੋਈ ਹੈ ਜੀ।
ਆਹ ਦੇਖ ਲਓ, ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ?
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਬਣਨੇ ਆ ਇਹ।
ਐਸੇ ਪਤੀਲੇ ਤੇ ਉੱਪਰ ਬਣਨੇ ਆ। ਆਹ ਦੇਖ ਲਓ ਬਣਦਾ,
ਲੈ ਲੈਣਾ ਯਹਾਂ ਸੇ। ਆਹ, ਵੈਰੀ ਗੁੱਡ।
ਨਹੀਂ, ਇਹ ਇਹ ਹੈ, ਇਹ ਓਨਰ ਹੈਗੇ ਭਾਈ ਸਾਹਿਬ।
ਆਹ ਦੇਖ ਲਓ
आप सफाई कितनी कर लोगे?
ਨਹੀਂ, ਆਪ ਤਾਂ ਸਾਰੀ ਕਰਨਾ ਹੈ। ਹੱਥ ਪੱਟ ਕੇ ਸਾਰੇ ਦੇ ਵੱਢੂਗਾ।
नहीं, आप मेरे सारी तोड़ भंन दोबारा कर दोगे?
ਹਰਿਆਣੀ। ਉਹਨਾਂ ਸਭ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ। ਦੇਖਾ ਦੇਖਾ ਆ ਤੇਲ ਪਿਆ ਮੋਮੋ ਤੇ।
ਆ ਮੋਮੋਸ ਦੇਖੋ ਜੀ, ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਹਨ।
ਓ ਮਾਈ, ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, ਸੱਤ ਸੈਕਟਰ ਸੱਤ ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਇਹ ਜਾਣੇ ਆ ਇੱਥੋਂ।
ਆ ਪੱਤ ਗੋਭੀ ਦੇਖ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਆ ਜਾ ਇੱਧਰ ਦੇਖ ਵੀ, ਹਲੇ ਨਾ ਕੁਝ ਵੀ ਨਹੀਂ ਹੈ ਇੱਥੇ।
ਮਾੜਾ ਜਿਹਾ ਤੇਲ ਦਿਖਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਤੇ ਕਿੰਨਾ ਫਰੈਸ਼ ਹੈ।
ਆ ਇੱਧਰ ਦੇਖ।
ਆਹ ਦੇਖੋ,
ਆਹਾ,
ਇਹ ਫਰੈਸ਼ ਤੇਲ ਜਿਹ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਥੱਲੇ, ਕੁੱਕਰ ਵੀ ਪਿਆ ਦੇ, ਕੁੱਕਰ ਮਾ ਵੀ ਤੇਲ ਹੈਗਾ, ਦੇਖੋ ਇਵਾਂ ਬਣ ਰਹੇ
ਆਹ ਲਓ, ਇਹ 'ਚ ਬਣ ਰਹੇ ਆ ਬਾਈ।
ਇਹ ਯਾਰ ਮਾਰਨਾ
ਇੱਧਰ ਦੇਖੋ।
ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ।
ਹਾਏ ਹਾਏ,
ਆਹ ਲਓ, ਐਂ ਇਹ ਆਪ ਗਿਰੇ ਹੋਏ ਆ।
ਮਰੂਗੇ ਪ੍ਰੀਤ, ਇਹ ਲੋਕ ਕਿਤਨਾ ਛਕ ਰਹੇ
ਆਹ ਆ ਪਿਆ ਲੈ ਸਪਰਿੰਗ ਰੋਲ।
ਰੋਲ ਹਰ ਮੋਮੋਸ ਨਹੀਂ ਖਾਣੇ
ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌਂ ਖਾਲੀ, ਕਹਿੰਦੇ ਅੱਜ ਤੋਂ ਬਾਅਦ ਤਾਂ ਖਾਂਦੇ ਨਹੀਂ।
ਇੱਧਰ ਵੀ ਪਏ ਆ, ਇੱਧਰ ਵੀ ਪਏ ਆ, ਦੇਖੋ। ਓ ਹੋ ਹੋ, ਆ ਮੰਜੇ ਦੇ ਥੱਲੇ ਵੀ ਹੈ।
ਉਹ ਲੈ, ਆਹ ਦੇਖੋ ਜੀ, ਬੈੱਡ ਦੇ ਨੀਚੇ ਆਹ ਉੱਪਰ ਪਿਆ। ਆਹ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ,
ਆ ਦੇਖ ਬੰਦਾ, ਦੇਖੀ ਚੂਹੇ
ਇਹ
ਆਹ ਲਓ,
ਚੂਹੇ ਨੇ ਖਾਇਆ ਵਾ।
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗॉड ਯਾਰ।
ਓ ਮਾਈ ਗॉड,
ਆ ਜੀ ਮੋਮੋਸ ਖਾਣੇ ਵਾਲੇ ਦੋਸਤੋ, ਆ ਦੇਖ ਲਓ, ਆਹ ਖਾ ਰਹੇ ਨਵੇਂ।
ਨੇਪਾਲੀ ਫੜੇ ਆ ਜਿਹੜੇ ਤੁਸੀਂ ਮੋਮੋਸ ਖਾ ਰਹੇ ਹੋ, ਸਪਰਿੰਗ ਰੋਲ ਖਾਣ ਕਿਹਾ ਸਾਰੇ ਕਹਿੰਦੇ ਆਰਡਰ ਪਾ ਪੰਜ ਫਰਾਈ ਕਰਕੇ ਨਾ ਆ ਭੇਜਣੇ ਆ ਉਧਰ ਪੰਮੀ ਕਨੀ।
ਆਹ ਦੇਖੋ, ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ। ਫਰਿੱਜ, ਆਹ ਫਰਿੱਜ ਹੈ।
ਇੱਥੇ ਹੀ ਆ, ਮਟੌਰ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ। ਓ ਹੋ ਹੋ, ਆ ਇੱਧਰ ਵੀ ਆ ਬਾਈ, ਇੱਧਰ ਵੀ।
ਓ ਮਾਈ ਗॉड, ਆਹ ਦੇਖੋ ਜੀ ਪਨੀਰ।
ਖਜ਼ਾਨਾ, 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 ਖਜ਼ਾਨਾ। ਵਾਹ ਜੀ ਵਾਹ, ਪੂਰੀ ਹੈ ਆ, ਦਰਬਾਰੇ ਕੇ ਘਰ ਕੀ ਲਾਗਾ
ਆਹ ਲਓ, ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆਹ ਦੇਖੋ, ਐਹੀਂ ਇਹ ਪਏ ਆ ਸੁੱਤੇ,
ਉੱਪਰ ਪਏ ਹੈ। ਹਾਂ, ਸਫਾਈ ਦਾ
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮੜੀ ਜੀ। ਉਹ ਭਾਈ, ਆ ਜਿਹੜੀ ਗੋਭੀ ਅੱਜ ਤੋੜ ਕੇ ਲਏ ਆ, ਉਹ ਦਿਖਾਓ।
ਇਹ ਉਠਾ ਨਾ, ਇਹ ਉਠਾ। ਇਹ ਕੀ ਚੀਜ਼ ਹੈ?
ਚਿਕਨ।
ਆਹ ਚਿਕਨ ਹੈ ਜੀ, ਦੇਖੋ
ਹਾਏ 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 ਹਾਏ, ਚਿਕਨ ਵੀ ਹੈਗਾ।
ਬਾਈ, ਇਹ ਸਾਰਾ ਬਣ ਕੇ ਮੋਹਾਲੀ ਜਾਂਦਾ, ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਂਦੇ ਆ।
ਮੋਹਾਲੀ ਮਟੌਰ ਸੋਹਾਣਾ।
ਹੁਣ ਦੇਖ ਲਓ,
ਲੈ ਆਏ, ਪੱਟ ਕੇ ਲੈ ਆਏ। ਆ ਦੇਖੋ, ਆ ਦੇਖੋ, ਇਹ ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਇਹ ਆਹ ਦੇਖੋ, ਲਓ ਜਿਹੜੀ ਗੋਭੀ ਦਾ ਬਣ ਰਿਹਾ, ਔਰ ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਜਿਹੜੀ ਗੋਭੀ ਕਮਾ। ਹਾਂ, ਇੱਕ ਰਵੀ ਜੀ ਕਿਤਨੇ ਇੱਕ ਇੱਕ ਕਰ ਲਿਆਣਾ ਹੈ ਕਿ ਰਵੀ ਜੀ? ਹਾਂ।
ਆਹ ਦੇਖੋ ਬਾਈ, ਤੁਹਾਨੂੰ ਇੱਕ ਚੌਦਾਂ ਤਰੀਕ ਨੂੰ ਵੀਡੀਓ ਦਿਖਾਈ ਹੈ ਹੋਲੀ ਵਾਲੇ ਦਿਨ, ਤੇ ਦੂਸਰੀ ਤੁਹਾਨੂੰ ਅੱਜ ਦਿਖਾ ਰਹੇ ਹਾਂ।
ਉੱਪਰ ਦੇਖੋ।
ਤੇ ਆਹ ਦੇਖ ਲਓ ਗੰਦਗੀ, ਆਹ ਦੇਖ ਲਓ Momo ਜਿਹੜੇ ਆਪਾਂ ਖਾਂਦੇ ਆ ਮੋਹਾਲੀ, ਚੰਡੀਗੜ੍ਹ ਜਿੰਨੀ ਸਪਲਾਈ ਹੋ ਰਹੀ ਆ ਸਾਰੀ ਇੱਥੇ ਤੇ ਹੁੰਦੀ ਹੈ, ਠੀਕ ਹੈ। ਇਹਨਾਂ ਦੇ ਬਿਆਨ ਹੈ ਇਹ, ਅਸੀਂ ਆਪਣੇ ਕੋਲ ਤੋਂ ਨਹੀਂ ਮਾਰ ਰਹੇ, ਇਹਨਾਂ ਦੇ ਬਿਆਨ ਹੈ ਇਹ ਵੀ ਇੱਥੋਂ ਸਪਲਾਈ ਹੋ ਰਹੀ ਹੈ ਸਾਰੀ। ਆਹ ਦੇਖ ਲਓ ਮੱਛਰ ਕਿਵੇਂ, ਆਹ ਦੇਖ ਲਓ, ਆਹ ਕੋਕਰੇਚ, ਇਹ ਲਾਈਟ ਵਾਲੋ, ਇਹ ਆਹ ਦੇਖੋ ਕੋਕਰੇਚ ਮੱਛਰ, ਆਹ ਦੇਖੋ ਲੈ ਸਾਰਾ ਕੋਕਰੇਚ ਮੱਛਰ।
ਕਾਕਰੋਚ। ਹੁਣ ਤਾਂ ਲਾਈਟ ਬੰਦ।
ਆਹ ਜਿਹੜਾ ਤੁਸੀਂ ਖਾਂਦੇ ਆ ਸਵਾਦ ਲੈ ਲੈ ਕੇ, ਆਹ ਦੇਖ ਲਓ ਬਾਈ ਜੀ, ਆਹ ਦੇਖੋ, ਆਹ ਦੇਖੋ ਮੱਛਰ, ਆਹ ਦਿਖਾ ਅਮਰਤ, ਆਹ ਦੇਖੋ ਮੱਛਰ, ਆਹ ਦੇਖੋ, ਇਹ ਦੇਖੋ।
ਆਹ ਦੇਖੋ ਜੀ ਕਿਵੇਂ ਡੁੱਬੀ ਹੋਈ ਹੈ।
ਇਹ ਸਾਡੇ ਯੂਥ ਆਪਣਾ ਕਲੱਬ ਬਣਿਆ ਸਰਦਾਰ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ
ਚਟਣੀ ਆ ਦੇਖ, ਆ ਦੇਖ।
ਇਹ ਦੇਖੋ ਜੀ ਤੇਲ,
ਨਾਮ ਤੋਂ। ਸਾਡੇ ਪ੍ਰਧਾਨ ਗੁਰਤੇਜ ਸਿੰਘ ਜੀ, ਚੇਅਰਮੈਨ ਗੁਰਦੀਪ ਸਿੰਘ ਜੀ, ਕੈਸ਼ੀਅਰ ਸਾਡੇ ਮਿੱਠਾ ਜੀ, ਤੇ ਉਹਨਾਂ ਵੱਲੋਂ ਇਹ ਕਾਰਵਾਈ ਕਰੀ ਗਈ ਹੈ।
ਆਹ ਤੇਲ, ਆਹ ਤੇਲ,
ਆਹ ਤੇਲ ਦੇਖੋ ਮੱਛਰ, ਇਸੇ ਤੇਲ 'ਚ, ਇਹ ਤੇਲ 'ਚ ਘੱਟੋ ਘੱਟ ਪੰਦਰਾਂ ਵੀਹ ਦਿਨ ਲਗਾਤਾਰ ਇਹ ਚੱਲਦੇ ਆ ਘੱਟੋ ਘੱਟ ਉਸੇ
ਆਹ ਪਤਾ ਨਹੀਂ ਇੰਜਨ ਆਇਲ ਲੱਗ ਰਿਹਾ।
ਚਟਣੀ ਚ ਕਾਕਰੋਚ ਦਿਖਾਓ।
ਨਿਊਜ਼। ਆਹ ਤੇਲ ਫੇਰ ਇਹੀ, ਆਹ ਸਿਲੰਡਰ ਇਹਨਾਂ ਦੇ, ਆਹ ਦੇਖੋ, ਆਹ ਦੇਖੋ, ਆਹ ਜਿਹੜਾ ਮੈਦਾ ਏ, ਆਹ ਦਿਖਾਈ, ਆਹ ਦੇਖ ਲਓ ਜਿਹੜਾ ਸਵਾਦ ਨਾਲ ਖਾਂਦੇ ਆ, ਮਿਊਨੀਜ਼ ਕਹਿੰਦੇ ਆਪਾਂ ਮਿਊਨੀਜ਼, ਆਹ ਦੇਖ ਲਓ ਮਿਊਨੀਜ਼, ਮੱਛਰ। ਇਹ ਸਾਰੀ ਟਰਾਈ ਸਿਟੀ 'ਚ ਇਹ ਜਾਣੀ ਹੈ ਜਿਹੜੀ ਰੇਹੜੀਆਂ ਤੋਂ ਜਿੰਨੀ ਤੁਸੀਂ ਖਾਂਦੇ ਆ, ਰੇਹੜੀਆਂ ਕੀ ਕਈ ਹੋਰ ਜਗ੍ਹਾ ਵੀ ਜਾ ਰਹੀ ਹੈ, ਤੁਹਾਨੂੰ ਕੀ ਦੱਸੀਏ ਹੁਣ, ਥੋੜਾ ਆਪਣਾ ਘਰ ਬਣਾ ਲਓ ਬਾਈ ਜੀ।
ਆ ਦਿਖਾ।
ਆਹ ਦੇਖੋ ਕਿਵੇਂ ਮੱਛਰ ਭਿਣਕ ਰਿਹਾ ਸੋਸ ਪਲੱਸ। ਆਹ ਦੇਖੋ ਜਿੱਥੇ ਚੱਪਲਾਂ ਬੂਟ ਲੈ ਕੇ ਇਹ ਬਣਾ ਰਹੇ ਆ, ਇੱਥੇ ਬੈਠੇ ਸੀ ਸਾਰੇ ਇਹ। ਆਹ ਦੇਖੋ ਇੱਥੇ ਚੱਪਲਾਂ ਬੂਟ ਲੈ ਕੇ ਬੈਠੇ ਆ। ਉਹ ਬੰਦਾ ਜਿਹੜਾ ਮੇਨ ਹੈ, ਆਹ ਦਾਰੂ ਪੀ ਹੋਈ ਹੈ, ਪੂਰਾ ਟਾਈਟ ਹੈ। ਔਰ ਸ਼ਾਮ ਦਾ ਟਾਈਮ ਹੋ ਗਿਆ, ਦੋ ਤਿੰਨ ਵਜੇ ਤੱਕ ਤਿਆਰੀ ਸੀ ਹੁਣ ਸਾਰੀ ਇਹਨਾਂ ਦੀ ਸਪਲਾਈ ਕਰਨੇ ਦੀ। ਇਹ ਤੇ ਅਸੀਂ ਧੰਨਵਾਦ ਕਰਦੇ ਹਾਂ ਨਿਊਜ਼ ਅਠਾਰਾਂ ਪੰਜਾਬ ਮੀਡੀਆ ਦਾਇਰੇ ਦਾ, ਜਿਹੜੇ ਹੋਰ ਵੀ ਮੀਡੀਆ ਵਾਲੇ ਚੈਨਲ ਦਾ ਫੋਨ ਆਇਆ ਉਹਨਾਂ ਦਾ ਵੀ ਧੰਨਵਾਦ ਹੈ, ਪ੍ਰਸ਼ਾਸਨ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਸਾਰ ਲਈ ਹੈ।
ਆ ਜਾਓ। ਆ ਕਰਾਇਆ ਪਿਆ ਹੈ।
ਵੀਡੀਓ ਪੈਣ ਤੋਂ ਬਾਅਦ ਉਹ ਜਾਗੇ ਹੈ, ਇਹਨਾਂ ਚਲਾਨ ਕੱਟਿਆ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ। ਤੇ ਸਾਡੀ ਆਹ ਦੇਖੋ ਜੀ ਸਬਜ਼ੀ, ਸਾਰੇ ਕੀੜੇ, ਆਹ ਕੂੜਾ ਦੇਖ ਲਓ ਜਿੱਥੇ ਬਣ ਰਿਹਾ, ਉਸੇ ਉਸੇ ਨਾਲ ਝਾੜੂ ਮਾਰ ਰਹੇ, ਉਸੇ ਨਾਲ ਬਣਾ ਰਹੇ, ਉਸੇ ਨਾਲ ਸਫਾਈ, ਉਹ ਸਭ ਕੁਝ ਉੱਥੇ ਹੀ ਹੈ।
ਆ ਸਬਜ਼ੀਆਂ ਥੱਲੇ ਪਈਆਂ, ਕੀੜੇ ਲੱਗੇ ਹੋਏ ਆ।
ਵੀ ਬੇਨਤੀ ਹੈ ਪ੍ਰਸ਼ਾਸਨ ਨੂੰ ਇਹਨਾਂ ਨੂੰ ਚੰਗੀ ਨੱਥ ਪਾਈ ਜਾਵੇ ਤਾਂ ਕਿ ਲੋਕਾਂ ਦੇ ਸਿਹਤਾਂ ਨਾਲ ਖਿਲਵਾੜ ਨਾ ਹੋਵੇ। ਆਹ ਦੇਖ ਲਓ ਦਾਰੂ ਦੀਆਂ ਬੋਤਲਾਂ, ਆਹ ਕੜਛੀ, ਜਿਹੜੀ ਕੜਛੀ ਨਾਲ ਸੋਸ ਪਾ ਕੇ ਦੇਣੀ ਹੈ ਤੁਹਾਨੂੰ। ਆਹ ਲਓ, ਸਾਡੀ ਬੇਨਤੀ ਹੈ ਜੀ, ਆਹ ਟੇਬਲ ਹੈ ਜਿਹਤੇ ਆਪਣਾ ਰੱਖ ਕੇ ਬਣਾਉਣੀ ਹੈ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਲੋਕਾਂ ਦੀ ਸਿਹਤ ਨਾਲ ਜਿਹੜਾ ਖਿਲਵਾੜ ਹੋ ਰਿਹਾ, ਇਸ ਤੇ ਚੰਗੀ ਕਾਰਵਾਈ ਕਰੀ ਜਾਵੇ ਇਹਨਾਂ ਖਿਲਾਫ।
ਲਾ ਦਿਖਾ ਦੇ।
ਤੇ ਪਾਣੀ ਦੀ ਵਿੱਚ ਲੱਗ ਸਾਰਾ ਕੁਝ ਵੀ ਬੇਨਤੀ ਹੈ ਜੀ।
ਆ ਸਾਰਾ ਚਿਪ ਚਿਪਾ ਗਿੱਲਾ ਹੋਇਆ ਪਿਆ।
ਆਹ ਲੋਕ ਲੱਗ ਪਰੇਸ਼ਾਨ ਹੈ ਇੱਥੇ ਮੱਛਰਾਂ ਕਰਕੇ।
ਅੰਦਰ ਤਾਂ ਬਣਨੇ ਜੋਗਾ ਨਹੀਂ।
ਆਹ ਦੇਖ ਲਓ, ਆਹ ਸਾਰਾ ਮੁਹੱਲਾ ਵੀ ਪਰੇਸ਼ਾਨ ਹੈ ਵੀ ਜਿਹੜੇ ਮੱਛਰ ਪੈਦਾ ਹੋ ਰਿਹਾ ਉਹ ਲੱਗ ਗਿਆ ਗੰਦਗੀ। ਸੋ ਧੰਨਵਾਦ ਕਰਦੇ ਹਾਂ ਅਸੀਂ ਪ੍ਰਸ਼ਾਸਨ ਦਾ ਵੀ ਜਿਨ੍ਹਾਂ ਨੇ ਸਾਰ ਲਈ ਹੈ ਤੇ ਜਾਗੇ ਹੈ।